ਇਹ ਜਿੰਨੇ ਵੀ ਮੇਰੇ ਵੀਰਾਂ ਨੇ ਅੱਜ ਦੇ ਇਸ ਟਰੈਕਟਰ ਲੈ ਕੇ ਵੱਖ-ਵੱਖ ਪਿੰਡਾਂ ਤੋਂ, ਬਲਾਕ phagwara ਚੋਂ ਪਹੁੰਚੇ ਆ, ਸਾਰਿਆਂ ਦਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਭ ਦਾ ਤਹਿ ਦਿਲੋਂ ਧੰਨਵਾਦ ਹੈ ਔਰ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਆਪਣੇ ਨਗਰਾਂ ਦੀ ਸੰਗਤ ਜਿਹੜੀ ਆ ਇਸੇ ਤਰ੍ਹਾਂ ਟਰੈਕਟਰ ਟਰਾਲੀਆਂ ਲੈ ਕੇ ਆਪਾਂ ਸ਼ੰਭੂ ਦੇ ਮੋਰਚੇ 'ਚ ਹਾਜ਼ਰੀ ਲਾਉਣੀ ਹੈ। ਤੀਹ ਤਰੀਕ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਤਿੰਨ ਸੌ ਟਰਾਲੀ ਦਾ ਕਾਫਲਾ ਜਿਹੜਾ ਫਗਵਾੜੇ 'ਚ ਹੀ ਲੰਘਣਾ, ਉਹ ਸਾਰੀ ਸੰਗਤ ਦੇ ਚਾਹ ਪ੍ਰਸ਼ਾਦੇ ਦੀ ਸੇਵਾ ਸਪਰੋੜ ਦੇ ਉੱਤੇ ਆਪਾਂ ਅੱਡੇ ਦੇ ਵਿੱਚ ਜਿਹੜੀ ਆ ਗੁਰਦਾਸਪੁਰ ਦੇ ਗੁਰੂ ਘਰ ਚੋਂ ਤਿਆਰ ਹੋ ਕੇ ਆਪਾਂ ਸਾਰਿਆਂ ਨੇ ਕਰਨੀ ਆ। ਸਾਰਿਆਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਰਕਲ phagwara ਨੂੰ ਬੇਨਤੀ ਆ ਕਿ ਤੀਹ ਤਰੀਕ ਨੂੰ ਸਵੇਰੇ ਸੱਤ ਵਜੇ ਸਪਰੋੜ ਅੱਡੇ ਦੇ ਵਿੱਚ ਜਿੱਥੇ ਲੰਗਰ ਆ, ਹਜ਼ੂਰ ਅਨੰਦਪੁਰ ਸਾਹਿਬ ਵਾਲਾ ਲੰਗਰ ਜਿੱਥੇ ਚੱਲਦਾ, ਉੱਥੇ ਸਾਰਿਆਂ ਨੇ ਪਹੁੰਚਣਾ। ਤੇ ਹੁਣ ਸਾਰਿਆਂ ਨੂੰ ਬੇਨਤੀ ਆ ਕਿ ਜਿੰਨੇ ਜਿੰਨੇ ਪਿੰਡਾਂ 'ਚੋਂ ਤੁਸੀਂ ਆਏ ਆ, ਇਸੇ ਤਰ੍ਹਾਂ ਸਭ ਨੇ ਆਪੋ ਆਪਣੇ ਪਿੰਡਾਂ ਨੂੰ ਰਵਾਨਗੀ ਪਾਉਣੀ ਹੈ। ਤੇ ਇਸੇ ਤਰ੍ਹਾਂ ਜਦੋਂ ਜਥੇਬੰਦੀ ਦੀ ਕਾਲ ਹੋਏਗੀ, ਸਾਰੀ ਸੰਗਤ ਨੇ ਵੱਧ ਚੜ੍ਹ ਕੇ ਸ਼ੰਭੂ ਮੋਰਚੇ 'ਚ ਵੀ ਹਾਜ਼ਰੀ ਲਾਉਣੀ ਹੈ। ਜੇ ਕੋਈ ਫਗਵਾੜੇ ਦੀ ਕਾਲ ਆਉਂਦੀ ਹੈ, ਜੇ ਚੌਦਾਂ ਤਰੀਕ ਨੂੰ ਸਰਕਾਰ ਕੋਈ ਚੰਗਾ ਸੰਕੇਤ ਨਹੀਂ ਦਿੰਦੀ, ਤੇ ਆਪੋ ਆਪਣੇ ਨਗਰਾਂ 'ਚੋਂ ਆਪਾਂ ਫਗਵਾੜੇ ਵਾਲਿਆਂ ਨੇ ਸਾਰੇ ਦੁਆਬੇ 'ਚੋਂ ਵੱਧ ਚੜ੍ਹ ਕੇ ਸ਼ੰਭੂ ਮੋਰਚੇ 'ਚ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਣਾ। ਸੋ ਦੁਬਾਰਾ ਸਾਰਿਆਂ ਦਾ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀ ਤੇ ਸ਼ੰਭੂ ਤੇ ਖਨੌਰੀ ਮੋਰਚਿਆਂ ਦੀ ਹਮਾਇਤ ਕਰਨ ਲਈ, ਉਸ ਦੋਨਾਂ ਮੋਰਚਿਆਂ ਦੇ ਸਮਰਥਨ ਲਈ ਸਾਰੇ ਪੰਜਾਬ, ਹਰਿਆਣਾ ਤੇ ਦੇਸ਼ ਦੇ ਸਾਰੇ ਸ਼ਹਿਰਾਂ ਦੇ ਵਿੱਚ ਅੱਜ ਵੱਧ ਚੜ੍ਹ ਕੇ ਪੰਜਾਬ ਤੋਂ ਬਾਹਰ ਵੀ ਸਾਰੀਆਂ ਸਟੇਟਾਂ ਜਿਹੜੇ ਟਰੈਕਟਰ ਮਾਰਚ ਕੀਤੇ ਗਏ ਆ। ਅੱਜ ਦੇ ਟਰੈਕਟਰ ਮਾਰਚ ਦਾ ਮੁੱਖ ਮੰਤਵ ਸ਼ੰਭੂ ਤੇ ਖਨੌਰੀ ਮੋਰਚਿਆਂ ਦੀ ਡਟਵੀਂ ਹਮਾਇਤ ਲਈ ਔਰ ਕੇਂਦਰ ਸਰਕਾਰ ਦੁਆਰਾ ਜਾਰੀ ਨਵੇਂ ਮੰਡੀਕਰਨ ਖਰੜੇ ਦੇ ਨੀਤੀ ਦਾ ਵਿਰੋਧ ਕਰਨ ਲਈ ਔਰ ਸਰਕਾਰ ਜਿਹੜਾ ਸੰਵਿਧਾਨ ਦਿਵਸ ਮਨਾ ਕੇ ਦਿੱਲੀ ਦੇ ਰੋਡਾਂ ਦੇ ਉੱਤੇ ਸੰਵਿਧਾਨ ਸੰਵਿਧਾਨ ਦੀ ਦੁਹਾਈ ਪਾ ਰਹੀ ਹੈ, ਸਰਕਾਰ ਦੇ ਅਸਲ ਚਿਹਰੇ ਨੂੰ ਨੰਗਾ ਕਰਨ ਲਈ ਕਿ ਜਿਹੜੀ ਸਰਕਾਰ ਸੰਵਿਧਾਨ ਦਾ ਰਾਜ ਹੋਣ ਦਾ ਦਾਅਵਾ ਕਰਦੀ ਆ, ਲੇਕਿਨ ਆਪਣੇ ਦੇਸ਼ ਦੇ ਨਾਗਰਿਕਾਂ ਲਈ, ਆਪਣੇ ਦੇਸ਼ ਦੇ ਕਿਸਾਨਾਂ ਲਈ, ਆਪਣੇ ਦੇਸ਼ ਦੇ ਮਜ਼ਦੂਰਾਂ ਲਈ ਉਹ ਸੰਵਿਧਾਨ ਮੁਤਾਬਕ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੀ, ਸਰਕਾਰ ਦਾ ਤਾਨਾਸ਼ਾਹੀ ਚਿਹਰਾ ਉਹਨੂੰ ਦੇਸ਼ ਦੀ ਜਨਤਾ ਸਾਹਮਣੇ ਨੰਗਿਆ ਕਰਨ ਲਈ ਅੱਜ ਦਾ ਜਿਹੜਾ ਟਰੈਕਟਰ ਮਾਰਚ ਆ, ਉਹ ਇਕੱਲੇ ਫਗਵਾੜਾ 'ਚ ਨਹੀਂ, ਸਾਰੇ ਦੇਸ਼ ਦੇ ਵਿੱਚ, ਪੰਜਾਬ ਦੇ ਹਰ ਸ਼ਹਿਰਾਂ 'ਚ ਸੰਯੁਕਤ ਕਿਸਾਨ ਮੋਰਚਾ, ਕਿਸਾਨ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਅਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ, ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਇਹ ਸਾਂਝਾ ਸੱਦਾ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਮੁੱਚੀਆਂ ਜਥੇਬੰਦੀਆਂ ਇਕਮੁੱਠ ਹੋ ਕੇ ਇਸ ਤੋਂ ਵੀ ਵੱਡਾ ਪ੍ਰੋਗਰਾਮ ਦੇਣ ਲਈ ਮਜਬੂਰ ਫਿਰ ਹੋਣਗੀਆਂ, ਜੇਕਰ ਸਰਕਾਰ ਕਿਸਾਨਾਂ ਤੇ ਸ਼ੰਭੂ ਕਿਸਾਨੀ ਮੋਰਚੇ ਦੀਆਂ ਮੰਗਾਂ ਨੂੰ ਨਹੀਂ ਮੰਨਦੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਕੋਈ ਵੱਡਾ ਐਲਾਨ ਜਿਹੜਾ ਉਹ ਕਰਨ ਲਈ ਆਪਾਂ ਮਜਬੂਰ ਹੋਵਾਂਗੇ। ਸੋ ਅੱਜ ਦੇ ਇਸ ਟਰੈਕਟਰ ਮਾਰਚ ਲਈ ਸਾਰਿਆਂ ਦਾ ਧੰਨਵਾਦ, ਪ੍ਰਸ਼ਾਸਨ ਦਾ, ਸਾਰੇ ਹੀ ਵਿੰਗਾਂ ਦਾ ਪ੍ਰਸ਼ਾਸਨ ਦਾ ਧੰਨਵਾਦ ਹੈ ਤੇ ਸਾਡੇ ਕਿਸਾਨਾਂ ਦਾ ਖਾਸ ਕਰਕੇ ਧੰਨਵਾਦ ਹੈ ਕਿ ਆਪਾਂ ਟ੍ਰੈਫਿਕ ਨੂੰ ਕੋਈ ਸਮੱਸਿਆ ਨਹੀਂ ਦਿੱਤੀ, ਰੋਡ ਵੀ ਚੱਲਦਾ ਰਿਹਾ, ਆਪਣੀ ਗੱਲ ਵੀ ਕਹਿਤੀ ਤੇ ਸਾਰੇ ਪਿੰਡਾਂ ਦੇ ਜਿੰਨੇ ਵੀ ਕਿਸਾਨ ਵੀਰ ਪਹੁੰਚੇ ਆ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।